Let's go inside.
ਅੱਜ ਦਾ ਜਿਹੜਾ ਆਪਾਂ ਵਲੌਗ ਸ਼ੂਟ ਕੀਤਾ ਇੱਕ ਦੁਬਈ ਦੇ ਬਹੁਤ ਵੱਡੇ ਸੈਮੀਨਾਰ ਦਾ। ਤੁਸੀਂ ਦੇਖੋ ਸ਼ੋਅ ਆਫ, ਜਿੱਦਾਂ ਕੋਈ ਕੰਪਨੀਆਂ ਵੱਡੀਆਂ ਹੁੰਦੀਆਂ ਨੇ, ਜਿੱਡੀ ਵੱਡੀ ਕੰਪਨੀ ਹੁੰਦੀ ਹੈ ਓਡਾ ਵੱਡਾ ਉਹਦਾ ਸ਼ੋਅ ਆਫ ਹੁੰਦਾ। ਤੇ ਇੱਥੇ ਡਿਫਰੈਂਟ ਡਿਫਰੈਂਟ ਕੰਟਰੀਆਂ ਤੋਂ ਲੋਕ ਆਏ ਹੋਏ ਨੇ ਤੇ ਇਹਦੇ 'ਚ ਆਉਣ ਲਈ 15 ਦਿਨ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ, 15 ਤੋਂ 20 ਦਿਨ ਪਹਿਲਾਂ, ਤੇ 2 ਦਿਨ ਦਾ ਇਹ ਸੈਮੀਨਾਰ ਹੁੰਦਾ। ਤੇ ਇਹ ਕਾਫੀ ਵੱਡੇ ਪੱਧਰ ਤੇ ਇਹ ਰੀਪ੍ਰਜ਼ੈਂਟ ਕਰਦੇ ਨੇ ਆਪਣਾ ਬਿਜ਼ਨਸ, ਜਿੱਦਾਂ ਕਿਸੇ ਵੀ ਪ੍ਰਕਾਰ ਦਾ ਹੁੰਦਾ, ਜਿਹੜੀਆਂ ਆਉਣ ਵਾਲੇ ਭਵਿੱਖ ਦੇ ਵਿੱਚ 2025-26 ਦੇ ਵਿੱਚ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ਾਂ ਲਾਂਚ ਹੋਣੀਆਂ ਨੇ ਜਾਂ ਲਾਂਚ ਹੋ ਚੁੱਕੀਆਂ ਨੇ, ਤਾਂ ਵੀ ਕਿਸ ਪ੍ਰਕਾਰ ਕਿਹੜੀ ਕੰਪਨੀ ਕੰਮ ਕਰ ਰਹੀ ਹੈ, ਕਿਉਂਕਿ ਦੁਬਈ ਟੈਕਸ ਫ੍ਰੀ ਕੰਟਰੀ ਆ। ਇਹਦੇ ਵਿੱਚ ਲੋਕ ਬਹੁਤ ਜ਼ਿਆਦਾ ਇਨਵੋਲਵ ਹੋ ਰਹੇ ਨੇ ਤੇ ਇਹ ਜਿਹੜੇ ਬਿਜ਼ਨਸਮੈਨ ਨੇ ਆਲ ਵੱਡੀਆਂ ਕੰਟਰੀਆਂ ਤੋਂ ਆਏ ਹੋਏ ਨੇ। ਇਹਦੇ ਵਿੱਚੋਂ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਲੇ ਨੇ ਜਿਹੜੇ ਇੱਥੇ ਆਏ ਹੋਏ ਨੇ। ਤੇ ਇਹਦੇ ਵਿੱਚ ਇੱਦਾਂ ਨਹੀਂ ਕਿ ਤੁਸੀਂ ਹਰ ਇੱਕ ਕੰਪਨੀ ਨਾਲ ਜੁੜ ਜਾਣਾ ਜਾਂ ਇਨਵੈਸਟ ਕਰਨਾ ਕਿਸੇ ਵੀ ਕੰਪਨੀ ਤੇ। ਇਹਦੇ ਵਿੱਚ ਲੋਕ ਸਪੈਸ਼ਲ ਇਹ ਚੀਜ਼ ਵੀ ਦੇਖਣ ਆਉਂਦੇ ਨੇ ਵੀ ਕਿਹੜੀ ਕੰਪਨੀ ਕਿਸ ਪ੍ਰਕਾਰ ਕੰਮ ਕਰ ਰਹੀ ਹੈ ਤੇ ਉਹ ਕਿੱਦਾਂ ਦਾ ਕਰ ਰਹੀ ਆ। ਤੇ ਇਹ ਤੁਸੀਂ ਦੁਬਈ ਦੀ ਜਿਹੜੀ ਲਗਜ਼ਰੀ ਕਾਰ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਹੋਈ ਆ, ਤੇ ਇਹ ਸਾਰੀਆਂ ਇੱਥੇ ਰੀਪ੍ਰਜ਼ੈਂਟ ਕਰਦੇ ਨੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ। ਤੇ ਜਿਹੜੇ AI ਦੇ ਟੂਲ ਹੁੰਦੇ ਨੇ ਹਨੀ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੰਪਨੀਆਂ ਰੋਬੋਟ ਬਣਾ ਰਹੀਆਂ ਨੇ। ਇਹ ਦੇਖੋ ਤੁਸੀਂ, ਇਹ ਜਿਹੜੀ ਤੁਸੀਂ ਦੇਖ ਰਹੇ ਹੋ AI ਦਾ ਸਾਰਾ ਸਿਸਟਮ ਰੋਬੋਟ ਦਾ ਬਣਾ ਰਹੇ ਨੇ ਇਹ ਪੁਰਾਣੇ ਸਮੇਂ ਤੋਂ। ਤੁਸੀਂ ਇਹਦਾ ਨਾਮ ਔਨਲਾਈਨ ਕੱਢ ਕੇ ਵੀ ਦੇਖ ਸਕਦੇ ਹੋ ਵੀ ਕਿੰਨੇ ਸਾਲ ਪੁਰਾਣੀ ਕੰਪਨੀ ਹੈ ਇਹ, ਤੇ ਗੂਗਲ ਦੇ ਵਿੱਚ ਇਹ ਕਿਸ ਪ੍ਰਕਾਰ ਦੇ ਇਹ ਰੋਬੋਟ ਬਣਾ ਰਹੇ ਨੇ, ਕਿਉਂਕਿ ਰੋਬੋਟ ਇੱਕ ਤਰ੍ਹਾਂ ਦੇ ਨਹੀਂ ਬਣ ਰਹੇ। ਇਹ ਦੁਬਈ ਦੇ ਵਿੱਚ ਇੱਕ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਸੈਮੀਨਾਰ ਹੁੰਦਾ। ਜਿਹੜੀ ਇਹ ਸੈਮੀਨਾਰ ਕਰਾਉਂਦੀ ਹੈ ਇੱਕ ਬਹੁਤ ਵੱਡੀ ਕੰਪਨੀ ਆ, ਤੇ ਇਸ ਨੂੰ ਸੈਮੀਨਾਰ ਕਰਾਉਣ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਲੋਕ ਔਨਲਾਈਨ ਬਿਜ਼ਨਸ ਕਰਦੇ ਨੇ ਅਲੱਗ-ਅਲੱਗ ਕੰਟਰੀਆਂ ਤੋਂ, ਉਹ ਆਪਸ 'ਚ ਜਾਣ ਪਛਾਣ ਵਧਾ ਕੇ ਆਪਣਾ ਬਿਜ਼ਨਸ ਅੱਗੇ ਹੋਰ ਗਰੋ ਕਰਨ। ਜਿੱਦਾਂ ਇਹਦੇ ਵਿੱਚ ਜਿਹੜੇ ਇੱਥੇ ਦੇ ਸ਼ੇਖ ਹੁੰਦੇ ਨੇ ਉਹ ਵੀ ਬਹੁਤ ਜ਼ਿਆਦਾ ਇਨਵੋਲਵ ਕਰਦੇ ਨੇ, ਕਿਉਂਕਿ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਔਨਲਾਈਨ ਦਾ ਜ਼ਮਾਨਾ ਤੇ ਲੋਕ ਆਪਣਾ ਸਾਰਾ ਸਮਾਂ ਫੋਨ 'ਤੇ ਬਿਤਾਉਂਦੇ ਨੇ, ਤੇ ਇਹ ਵਾਲੇ ਬਿਜ਼ਨਸ ਜਿਹੜੇ ਨੇ ਤੇ ਇਹ ਆਪਣੇ ਫੋਨ ਤੋਂ ਹੀ ਤੁਸੀਂ ਵਰਕ ਕਰ ਸਕਦੇ ਹੋ ਈਜ਼ੀਲੀ ਬਹੁਤ ਜ਼ਿਆਦਾ। ਤੇ ਜਿਹੜੇ USD dollar ਹੁੰਦਾ, ਇਹਦੇ ਨਾਲ ਇਹਨਾਂ ਦੀ ਰੇਸ ਹੁੰਦੀ ਹੈ ਤੇ ਔਨਲਾਈਨ ਟ੍ਰੇਡਿੰਗ ਕਰਦੇ ਨੇ। ਤੇ ਬਾਕੀ ਜਿਹੜੀਆਂ ਛੋਟੀਆਂ ਕੰਟਰੀਆਂ ਨੇ ਤੇ ਇਹਦੇ ਵਿੱਚੋਂ ਤੁਸੀਂ ਇਹਦਾ ਅਪ ਡਾਊਨ ਹੁੰਦਾ ਜਿਹੜਾ ਕਰੰਸੀ ਦਾ ਰੇਟ, ਮਹਿੰਗਾਈ ਘੱਟਦੀ ਵੱਧਦੀ ਆ, ਤੇ ਉਹਦੇ 'ਤੇ ਇਹ ਸਾਰਾ ਸਟਰਕਚਰ ਬੇਸਡ ਹੁੰਦਾ।
ਹੋਰ ਕੰਟਰੀਆਂ ਦੇ ਵਿੱਚ ਵੀ ਇੱਦਾਂ ਦੇ ਸੈਮੀਨਾਰ ਹੁੰਦੇ ਨੇ, ਬਟ ਸਭ ਤੋਂ ਜ਼ਿਆਦਾ ਸੈਮੀਨਾਰ ਜਿਹੜਾ ਦੁਬਈ ਦਾ ਉਹ ਮੇਨ ਮੰਨਿਆ ਜਾਂਦਾ, ਕਿਉਂਕਿ ਇਹ ਇੱਕ ਸਾਂਝੀ ਕੰਟਰੀ ਦੀ ਤਰ੍ਹਾਂ ਮੰਨੀ ਗਈ। ਹਰ ਇੱਕ ਕੰਟਰੀ ਦੇ ਇੱਥੇ ਲੋਕ ਆ ਕੇ ਸੇਫ ਫੀਲ ਵੀ ਕਰਦੇ ਨੇ ਤੇ ਈਜ਼ੀਲੀ ਆ ਵੀ ਪਾਉਂਦੇ ਨੇ।
ਜਿੱਦਾਂ ਕਿ ਇੱਥੇ ਪਹਿਲਾਂ ਇੱਦਾਂ ਦੀ ਕੋਈ ਚੀਜ਼ ਨਹੀਂ ਸੀ, ਇਹ ਪੂਰੀ ਕੰਟਰੀ ਰੇਤੇ ਦੇ ਵਿੱਚ ਸਟੈਬਲਿਸ਼ ਸੀਗੀ, ਤਾਂ ਇਹ ਹੁਣ ਦਾ ਲਾਈਫ ਸਟਾਈਲ ਬਹੁਤ ਜ਼ਿਆਦਾ ਅਪਗ੍ਰੇਡ ਹੋ ਗਿਆ ਤੇ ਲੋਕ ਇਹਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਨੇ ਇਸ ਕੰਟਰੀ ਨੂੰ। ਸਪੈਸ਼ਲੀ ਜਿਹੜਾ ਇੱਥੇ ਦਾ ਵੈਦਰ ਆ ਉਹ ਬਹੁਤ ਜ਼ਿਆਦਾ ਵਧੀਆ ਵੈਦਰ ਇਸ ਪ੍ਰਕਾਰ ਆ, ਕਿਉਂਕਿ ਇੱਥੇ ਹੁਣ ਗਰਮੀ ਤੇ ਠੰਡ ਦੋਨੋਂ ਹੋਣ ਲੱਗ ਗਈਆਂ। ਕੁਛ ਇਸ ਪ੍ਰਕਾਰ ਦਾ ਮਾਹੌਲ ਆ ਇੱਥੇ ਦਾ। ਤੇ ਇਹ ਸਾਹਮਣੇ ਹੁਣ ਤੁਸੀਂ ਦੇਖੋ ਮੀਡੀਆ, ਇਹ ਪਤਾ ਨਹੀਂ ਮੈਨੂੰ ਦੇਖ ਕੇ ਡਰ ਗਈ, ਪਤਾ ਨਹੀਂ ਕੈਮਰੇ ਨੂੰ। ਤੇ ਇਸ ਸੈਮੀਨਾਰ ਨੂੰ ਰਿਕਾਰਡ ਕਰਨ ਵਾਸਤੇ ਅਲੱਗ-ਅਲੱਗ ਕੰਟਰੀਆਂ ਤੋਂ ਮੀਡੀਆ ਦਾ ਜਿਹੜਾ ਸਿਸਟਮ ਆ, ਮੀਡੀਆ ਵੀ ਬਹੁਤ ਪਹੁੰਚੀ ਹੋਈ ਆ। ਤੇ ਲੋਕ ਜਿਹੜੇ ਆ ਦੇਖੋ ਲਗਜ਼ਰੀ ਗੱਡੀ ਖੜੀ ਆ, ਇਹਦੇ ਨਾਲ ਫੋਟੋਆਂ ਖਿਚਾ ਰਹੇ ਨੇ ਆਪਣੀ। ਟੂ ਸੀਟਡ ਬੜੀ ਪਿਆਰੀ ਗੱਡੀ ਆ ਇਹ ਲੈਂਬਰਗਿਨੀ ਵਾਲਿਆਂ ਦੀ, ਤੇ ਕਲਰ ਦੇਖੋ ਤੁਸੀਂ ਇਹਦਾ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਵੱਡਾ ਵਲੌਗ ਆ ਜਿਹੜਾ ਆਪਾਂ ਰਿਕਾਰਡ ਕੀਤਾ, ਉਹ ਸਾਰਾ ਇਸੀ ਚੈਨਲ ਤੇ ਅਪਲੋਡ ਕਰਨਾ, ਉਹਦੇ 'ਚ ਸਾਰਾ ਸਿਸਟਮ ਆਪਾਂ ਦਿਖਾਇਆ ਹੋਇਆ। ਤੇ ਬਾਕੀ ਤੁਸੀਂ ਇੰਜੋਏ ਕਰੋ। Thank you.